ਕੰਮ ਹੀ ਇਹ ਕਰਨਾ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿਹੜੇ
ਮੈਂ ਬਾਈ Kanwar Garewal, ਸੋ ਸਾਰੇ ਭਰਾ ਬੈਠੇ ਨੇ ਨਾਲ, ਇੱਧਰ ਬਜ਼ੁਰਗ ਬੈਠੇ ਨੇ, ਟਰੱਕ 'ਚ ਬੈਠੇ ਆ ਜੀ ਤੇ ਮੋਰਚਾ ਲੱਗਿਆ ਹੋਇਆ ਦਿੱਲੀ।
ਟਰੱਕ 'ਚ ਬੈਠੇ ਹੈਗੇ।
ਤੇ ਬਾਈ ਇੱਕ ਤੁਸੀਂ ਬੋਲਣਾ ਸੀਗਾ, ਇੱਕ ਕਹਿਣਾ ਸੀਗਾ ਕੁਛ ਉਹ ਆਪਣਾ ਐਕਟਰੈਸ ਬਾਰੇ, ਕੰਗਣਾ ਬਾਰੇ।
ਹਾਂ, ਅੱਜ ਨਾ ਇੱਕ ਇੱਕ ਬਾਪੂ ਇੱਕ ਕੁੜੀ ਹੈ, ਬੰਬੇ ਫਿਲਮਾਂ 'ਚ ਕੰਮ ਕਰਦੀ ਆ। ਉਹਨੇ ਸਾਡੀ ਮਾਈ ਬਾਰੇ ਇੱਕ ਬਹੁਤ ਗਲਤ ਜਿਹਾ ਵਿਅੰਗ ਕੀਤਾ ਹੈ। ਅਸੀਂ ਅਸੀਂ ਗੁਰੂ ਕੇ ਵਾਲੇ ਆ, ਅਸੀਂ ਬਾਬੇ ਕੇ ਵਾਲੇ ਆ। ਗੱਲ ਸੁਣ ਬੀਬੀ, ਅਸੀਂ ਉਹ ਤਾਂ ਹੈ ਨਹੀਂ ਹੁਣ ਵੀ ਜਿੱਦਾਂ ਦੀ ਤੇਰੀ ਭਾਸ਼ਾ ਅਸੀਂ ਉਦਾਂ ਦੀ ਭਾਸ਼ਾ ਵਰਤਾਂਗੇ। ਅਸੀਂ ਉਹਨਾਂ ਦੇ ਧੀਆਂ ਪੁੱਤ ਹੀ ਹੈ ਨਹੀਂ ਜਿਹੜੇ ਐਸਾ ਐਸੀ ਭਾਸ਼ਾ ਵਰਤਾਂਗੇ। ਸਾਨੂੰ ਤਾਂ ਸਾਡੇ ਗੁਰੂ ਨੇ ਇੱਕੋ ਗੱਲ ਸਿਖਾਈ ਹੈ ਵੀ ਜਿਹੜੀ ਵੀ ਕੁੜੀ ਤੁਹਾਡੇ ਤੋਂ ਕੋਈ ਦਸ ਸਾਲ ਵੱਡੀ ਹੈ ਜਾਂ ਛੋਟੀ ਹੈ, ਸਾਡੀ ਉਹ ਭੈਣ ਹੀ ਹੈ। ਇਸ ਕਰਕੇ ਅਸੀਂ ਵੀ ਤੈਨੂੰ ਉਸੇ ਭਾਸ਼ਾ ਨਾਲ ਹੀ ਬੁਲਾਵਾਂਗੇ, ਕਿਉਂਕਿ ਸਾਡਾ ਕੱਦ ਤੇਰੇ ਤੋਂ ਬੜਾ ਵੱਡਾ ਹੈ। ਅਸੀਂ ਤੈਨੂੰ ਕੁਝ ਗੰਦੀ ਭਾਸ਼ਾ ਬੋਲ ਕੇ, ਤੇਰੇ ਨਾਲ ਇੱਕ ਬਦਸਲੂਕੀ ਕਰਕੇ ਅਸੀਂ ਸਾਡੇ ਗੁਰੂਆਂ ਤੇ ਧੱਬਾ ਨਹੀਂ ਲਾਵਾਂਗੇ। ਤੈਨੂੰ ਤੇਰੀ ਸੋਚ ਨੂੰ ਧੁਤਕਾਰ ਹੈ, ਬਸ ਤੇਰੀ ਸੋਚ ਬਹੁਤ ਨੀਵੀਂ ਹੈ ਭੈਣ ਮੇਰੀ। ਉਮਰ 'ਚ ਤੂੰ ਮੈਥੋਂ ਵੱਡੀ ਹੋਏਂਗੀ, ਤੈਨੂੰ ਮਹਾਰਾਜ ਨੇ ਨਾਂ ਵੀ ਬਹੁਤ ਦਿੱਤਾ ਹੈ ਹਨਾ, ਪਰ ਜਿਹੜੀ ਗੱਲ ਬਾਣੀ ਚੋਂ ਕਦੇ ਫਰੋਲ ਕੇ ਦੇਖੀ ਅੰਗ, ਸਾਡਾ ਬਾਬਾ ਕਹਿੰਦਾ ਤਪੋ ਰਾਜ ਤੇ ਰਾਜੋ ਨਰਕ।
ਨਰਕ।
ਤਪ ਤੋਂ ਬਾਅਦ ਤੁਹਾਨੂੰ ਰਾਜ ਤਾਂ ਦਿੱਤਾ ਮਹਾਰਾਜ ਨੇ, ਤੁਹਾਨੂੰ ਮਸ਼ਹੂਰੀਆਂ, ਪੈਸਾ, ਮਾਇਆ, ਪਦਾਰਥ ਬਹੁਤ ਬਖਸ਼ਤੇ, ਪਰ ਬਸ ਗੱਲ ਹੋਈ ਹੈ ਕਿ ਤੜਕੇ ਅਸੀਂ ਪੜ੍ਹਦੇ ਹਾਂ ਸਾਰੇ, ਘੜੀ ਹੈ ਸੁਰਤ ਮਤ ਮਨ ਬੁੱਧ, ਤੂੰ ਚਾਰਾਂ ਤੋਂ ਵਾਂਝੀ ਰਹਿ ਗਈ ਭੈਣ। ਇਸ ਕਰਕੇ ਥੋੜਾ ਬਹੁਤਾ ਆਪਦੀ ਮੱਤ ਨੂੰ ਹਲੂਣਾ ਮਾਰ। ਉਹ ਜਿਹੜੀ ਬੀਬੀ ਬਾਰੇ ਵਿਅੰਗ ਕਰਦੀ ਹੈ ਨਾ, ਉਹ ਉਹ ਮਾਈ ਭਾਗੋ ਹੈ। ਤੁਹਾਡੀ ਪ੍ਰੋਬਲਮ ਇਹ ਹੈ ਕਿ ਤੁਸੀਂ ਲੋਕਾਂ ਨੇ ਨਾ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਬਸ ਉਹੀ ਹੈ ਤੁਹਾਡਾ ਹੰਕਾਰ ਸਿਰ ਚੜ੍ਹ ਕੇ ਬੋਲਦਾ, ਇਸ ਕਰਕੇ ਤੁਸੀਂ ਕੁਝ ਵੀ ਬੋਲ ਦਿੰਦੇ ਹੋ। ਤਾਂ ਜੇ ਉਹਦੀ ਦਰਗਾਹ 'ਚ ਜਾ ਕੇ ਮਾੜਾ ਮੋਟਾ ਚਾਹਣੀ ਹੈ ਤਾਂ ਅੱਜ ਹੀ ਆਪਦੀਆਂ ਅੱਖਾਂ ਬੰਦ ਕਰਕੇ ਕਿਤੇ ਬੈਠੀ ਤੇ ਭੁੱਲ ਬਖਸ਼ਾ ਲਈ। ਉਹ ਮਾਈ ਭਾਗੋ ਵਰਗੀਆਂ ਨੇ ਸਾਡੀਆਂ ਸਾਡੀਆਂ ਮਾਵਾਂ ਜਿਹੜੀਆਂ ਇਹਨਾਂ ਧਰਨਿਆਂ 'ਚ ਬੈਠੀਆਂ ਨਾ, ਤਾਂ ਉਹ ਸਾਡੇ ਮਾਈ ਭਾਗੋ ਤੋਂ ਘੱਟ ਨਹੀਂ ਹੈਗੀਆਂ। ਉਹ ਉਹ ਸੂਰਮੇ ਆ ਸਾਡੇ, ਉਹਨਾਂ ਦੇ ਸਿਰਾਂ ਤੇ ਅਸੀਂ ਸਾਰੇ ਜਿਹੜੇ ਆ ਜਵਾਨ ਪੁੱਤ ਬੈਠੇ ਆ, ਅਸੀਂ ਖੇਡਦੇ ਫਿਰਦੇ ਆ ਕਿ ਸਾਡੀਆਂ ਮਾਵਾਂ ਨਾਲ ਆ ਸਾਡੇ ਬਜ਼ੁਰਗ ਮਾਣ ਮੱਤੇ ਨਾਲ ਬੈਠੇ। ਇਸ ਕਰਕੇ ਨਾ ਹੀ ਅਸੀਂ ਅੱਤਵਾਦੀ ਆ ਤੇ ਨਾ ਹੀ ਅੱਜ ਦਾ ਤੂੰ, ਮੈਂ ਤਾਂ ਉਹ ਭਾਸ਼ਾ ਵੀ ਨਹੀਂ ਸਾਡੇ ਬਜ਼ੁਰਗਾਂ ਨਾਲ, ਹਾਲਾਂਕਿ ਇਹਨਾਂ ਨੂੰ ਤੁਹਾਨੂੰ ਪਤਾ ਹੀ ਨਹੀਂ ਵੀ ਫੋਨਾਂ ਤੇ ਕੀ ਕੁਝ ਵਾਪਰੀ ਜਾਂਦਾ। ਤਾਂ ਇਹਨਾਂ ਦਾ ਤਾਂ ਸੰਘਰਸ਼ 'ਚ ਧਿਆਨ ਹੈ। ਹੁਣ ਸਾਡੇ ਨੌਜਵਾਨ ਮੁੰਡੇ ਜਦੋਂ ਤੇਰੀ ਉਹ ਗੱਲ ਪੜ੍ਹਦੇ ਆ, ਤੇਰਾ ਟਵੀਟ ਦੇਖਦੇ ਆ, ਤਾਂ ਜਾਣੀ ਬਸ ਧੁਤਕਾਰ ਹੀ ਹੈ, ਹੋਰ ਨਹੀਂ ਮੈਂ ਤੈਨੂੰ ਕੁਝ ਕਹੂੰਗਾ। ਮਾਲਕ ਤੈਨੂੰ ਸਮੱਤ ਬਖਸ਼ੇ, ਤੇਰੀ ਤੇਰੀ ਬੁੱਧੀ ਜਿਹੜੀ ਕਿਸੇ ਹੋਰ ਪਾਸੇ ਗਈ ਵੀ ਹੈ, ਮਹਾਰਾਜ ਉਹਨੂੰ ਉਹਨੂੰ ਵਾਪਸ ਮੋੜ ਕੇ ਲਿਆਵੇ। ਜ਼ਰੂਰ ਆਪਦਾ ਪਸ਼ਚਾਤਾਪ ਕਰ ਲਈ, ਮਾਲਕ ਨੂੰ ਜਾਣ ਦੇਣੀ ਆਪਾਂ ਜੀ।
ਹਾਂ, ਜਿਹੜੀ ਪੋਸਟ ਪਾਈ ਆ ਜੀ, ਉਹਨੇ ਪੋਸਟ ਦੇ ਵਿੱਚ ਉਹਨੇ ਸਾਡੀ ਮਾਈ ਆ ਇੱਕ ਝੰਡਾ ਫੜਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ ਦਾ ਉਹਨੇ, ਤੇ ਉਹਦੀ ਫੋਟੋ ਦੇ ਨਾਲ ਉਹਨੇ ਫੋਟੋ ਜੋੜ ਕੇ ਪਾਈ ਆ ਵੀ ਇਹ ਪਹਿਲਾਂ ਇਹ ਮਾਤਾ ਰੋਲ ਕਰਦੀ ਆ, ਪੈਸੇ ਲੈ ਕੇ ਰੋਲ ਕਰਦੀ ਆ ਨਾ ਛੋਟੇ ਛੋਟੇ, ਉਹਨਾਂ ਨੇ ਲਿਖ ਕੇ ਪਾਇਆ।
ਆ ਜਾ, ਆਊਗਾ ਆਊਗਾ।
ਫਿਰ ਜਿਹੜੀਆਂ ਉਹਦੇ ਪਿੱਛੇ ਮਾਤਾ ਦਿਖ ਰਹੀਆਂ ਨੇ ਝੰਡੇ ਫੜੇ ਵਾਲੀਆਂ, ਉਹ ਵੀ ਰੋਲ ਵਾਲੀਆਂ ਨੇ। ਇਹ ਯਾਰ ਕਿੱਡੀ ਪੁਰਾਣੀ ਫੋਟੋ ਆ, ਤਿੰਨ ਚ ਸਾਢੇ ਤਿੰਨ ਮਹੀਨਿਆਂ ਤੋਂ ਮੋਰਚਾ ਲੱਗਿਆ ਹੋਇਆ ਸਾਡੀਆਂ ਯੂਨੀਅਨਾਂ ਦਾ। ਸਾਡੀਆਂ ਮਾਈਆਂ ਨੇ ਸਾਡੇ ਮੋਢੇ ਨਾਲ ਮੋਢੇ ਜੋੜ ਕੇ ਇਹ ਲੜਾਈ ਆ ਜਿਹੜੀ ਲੜੀ ਆ। ਜੇ ਅਸੀਂ ਖੇਤੀ ਕਰਦੇ ਸੀਗੇ, ਖੇਤਾਂ 'ਚ ਬਿਜ਼ੀ ਹੁੰਦੇ ਸੀਗੇ ਸਾਡੇ ਭਰਾ, ਤਾਂ ਮਾਈਆਂ ਆ ਕੇ ਮੋਰਚੇ ਸਾਂਭਦੀਆਂ ਸੀਗੀਆਂ। ਤੇ ਇਹ ਜਾਣ ਲੈਣਾ ਚਾਹੀਦਾ ਵੀ ਕੀ ਪਾ ਰਹੇ ਹੋ ਤੁਸੀਂ, ਕੀ ਪੋਸਟ ਕਰ ਰਹੇ ਹੋ, ਬੜੀ ਸ਼ਰਮ ਵਾਲੀ ਗੱਲ ਆ। ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਵੀ ਸਮਝੋ ਯਾਰ ਇਸ ਗੱਲ ਨੂੰ। ਤੁਸੀਂ ਫਿਲਮ ਦੇਖਣ ਜਾ ਵੜਦੇ ਹੋ ਅਹਿਆਂ ਜਾਂਦੀ ਹੈ ਨਾ, ਤੇ ਆਪਾਂ ਬਾਈਕਾਟ ਕਰੀਏ ਯਾਰ ਠੋਕ ਕੇ ਇਹਨਾਂ ਲੋਕਾਂ ਦਾ, ਜਿਹੜੇ ਲੋਕ ਪੰਜਾਬ ਦੇ ਹੱਕ 'ਚ ਨਹੀਂ ਖੜ ਸਕਦੇ, ਸਗੋਂ ਢਾਹ ਲਾ ਰਹੇ ਨੇ ਸਾਡੇ ਸੰਘਰਸ਼ ਨੂੰ, ਐਦਾਂ ਦੇ ਲੋਕਾਂ ਦਾ ਅਸੀਂ ਬਾਈਕਾਟ ਕਰੀਏ। ਸਤਿ ਸ਼੍ਰੀ ਅਕਾਲ।
ਕੰਮ ਹੀ ਇਹ ਕਰਨਾ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਜਿਹੜੇ
ਮੈਂ ਬਾਈ Kanwar Garewal, ਸੋ ਸਾਰੇ ਭਰਾ ਬੈਠੇ ਨੇ ਨਾਲ, ਇੱਧਰ ਬਜ਼ੁਰਗ ਬੈਠਾ, ਇਹ ਟਰੱਕ 'ਚ ਬੈਠੇ ਆ ਜੀ ਤੇ ਮੋਰਚਾ ਲੱਗਿਆ ਹੋਇਆ ਦਿੱਲੀ।
ਟਰੱਕ 'ਚ ਬੈਠੇ ਹੈਗੇ।
ਤੇ ਬਾਈ ਇੱਕ ਤੁਸੀਂ ਬੋਲਣਾ ਸੀਗਾ, ਇੱਕ ਕਹਿਣਾ ਸੀਗਾ ਕੁਛ ਉਹ ਆਪਣਾ ਐਕਟਰੈਸ ਬਾਰੇ, ਕੰਗਣਾ ਬਾਰੇ।
ਹਾਂ, ਅੱਜ ਨਾ ਇੱਕ ਇੱਕ ਬਾਪੂ ਇੱਕ ਕੁੜੀ ਹੈ, ਬੰਬੇ ਫਿਲਮਾਂ 'ਚ ਕੰਮ ਕਰਦੀ ਆ ਉਹ। ਉਹਨੇ ਸਾਡੀ ਮਾਈ ਬਾਰੇ ਇੱਕ ਬਹੁਤ ਗਲਤ ਜਿਹਾ ਵਿਅੰਗ ਕੀਤਾ। ਅਸੀਂ ਅਸੀਂ ਗੁਰੂ ਕੇ ਆਏ ਆ, ਅਸੀਂ ਬਾਬੇ ਕੇ ਵਾਲੇ ਆ। ਗੱਲ ਸੁਣ ਬੀਬੀ, ਅਸੀਂ ਉਹ ਤਾਂ ਹੈ ਨਹੀਂ ਹੁਣ ਵੀ ਜਿੱਦਾਂ ਦੀ ਤੇਰੀ ਭਾਸ਼ਾ ਅਸੀਂ ਉਦਾਂ ਦੀ ਭਾਸ਼ਾ ਵਰਤਾਂਗੇ। ਅਸੀਂ ਉਹਨਾਂ ਦੇ ਧੀਆਂ ਪੁੱਤ ਹੀ ਹੈ ਨਹੀਂ ਜਿਹੜੇ ਐਸਾ ਐਸੀ ਭਾਸ਼ਾ ਵਰਤਾਂਗੇ। ਸਾਨੂੰ ਤਾਂ ਸਾਡੇ ਗੁਰੂ ਨੇ ਇੱਕੋ ਗੱਲ ਸਿਖਾਈ ਹੈ ਵੀ ਜਿਹੜੀ ਵੀ ਕੁੜੀ ਤੁਹਾਡੇ ਤੋਂ ਕੋਈ ਦਸ ਸਾਲ ਵੱਡੀ ਹੈ ਜਾਂ ਛੋਟੀ ਹੈ, ਸਾਡੀ ਉਹ ਭੈਣ ਹੀ ਹੈ। ਇਸ ਕਰਕੇ ਅਸੀਂ ਵੀ ਤੈਨੂੰ ਉਸੇ ਭਾਸ਼ਾ ਨਾਲ ਹੀ ਬੁਲਾਵਾਂਗੇ, ਕਿਉਂਕਿ ਸਾਡਾ ਕੱਦ ਤੇਰੇ ਤੋਂ ਬੜਾ ਵੱਡਾ ਹੈ। ਅਸੀਂ ਤੈਨੂੰ ਕੁਝ ਗੰਦੀ ਭਾਸ਼ਾ ਬੋਲ ਕੇ ਤੇਰੇ ਨਾਲ ਇੱਕ ਬਦਸਲੂਕੀ ਕਰਕੇ ਅਸੀਂ ਸਾਡੇ ਗੁਰੂਆਂ ਤੇ ਧੱਬਾ ਨਹੀਂ ਲਾਵਾਂਗੇ। ਤੈਨੂੰ ਤੇਰੀ ਸੋਚ ਨੂੰ ਧੁਰਕਾਰ ਹੈ, ਬਸ ਤੇਰੀ ਸੋਚ ਬਹੁਤ ਨੀਵੀਂ ਹੈ ਭੈਣ ਮੇਰੀ। ਉਮਰ 'ਚ ਤੂੰ ਮੈਥੋਂ ਵੱਡੀ ਹੋਏਂਗੀ, ਤੈਨੂੰ ਮਹਾਰਾਜ ਨੇ ਨਾਂ ਵੀ ਬਹੁਤ ਦਿੱਤਾ ਹੈ ਹਨਾ, ਪਰ ਜਿਹੜੀ ਗੱਲ ਬਾਣੀ ਚੋਂ ਕਦੇ ਫਰੋਲ ਕੇ ਦੇਖੀ ਅੰਗ, ਸਾਡਾ ਬਾਬਾ ਕਹਿੰਦਾ ਤਪੋ ਰਾਜ ਤੇ ਰਾਜੋ ਨਰਕ।
ਨਰਕ।
ਤਪ ਤੋਂ ਬਾਅਦ ਤੁਹਾਨੂੰ ਰਾਜ ਤਾਂ ਦਿੱਤਾ ਮਹਾਰਾਜ ਨੇ, ਤੁਹਾਨੂੰ ਮਸ਼ਹੂਰੀਆਂ, ਪੈਸਾ, ਮਾਇਆ, ਪਦਾਰਥ ਬਹੁਤ ਬਖਸ਼ਤੇ, ਪਰ ਬਸ ਗੱਲ ਹੋਈ ਹੈ ਕਿ ਤੜਕੇ ਅਸੀਂ ਪੜ੍ਹਦੇ ਹਾਂ ਸਾਰੇ, ਘੜੀ ਹੈ ਸੁਰਤ ਮਤ ਮਨ ਬੁੱਧ, ਤੂੰ ਚਾਰਾਂ ਤੋਂ ਵਾਂਝੀ ਰਹਿ ਗਈ ਭੈਣ। ਇਸ ਕਰਕੇ ਥੋੜਾ ਬਹੁਤਾ ਆਪਦੀ ਮੱਤ ਨੂੰ ਹਲੂਣਾ ਮਾਰ। ਉਹ ਜਿਹੜੀ ਬੀਬੀ ਬਾਰੇ ਵਿਅੰਗ ਕਰਦੀ ਹੈ ਨਾ, ਉਹ ਉਹ ਮਾਈ ਭਾਗੋ ਹੈ। ਤੁਹਾਡੀ ਪ੍ਰੋਬਲਮ ਇਹ ਹੈ ਕਿ ਤੁਸੀਂ ਲੋਕਾਂ ਨੇ ਨਾ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਬਸ ਉਹੀ ਹੈ ਤੁਹਾਡਾ ਹੰਕਾਰ ਸਿਰ ਚੜ੍ਹ ਕੇ ਬੋਲਦਾ, ਇਸ ਕਰਕੇ ਤੁਸੀਂ ਕੁਝ ਵੀ ਬੋਲ ਦਿੰਦੇ ਹੋ। ਤਾਂ ਜੇ ਉਹਦੀ ਦਰਗਾਹ 'ਚ ਜਾ ਕੇ ਮਾੜਾ ਮੋਟਾ ਚਾਹਣੀ ਹੈ ਤਾਂ ਅੱਜ ਹੀ ਆਪਦੀਆਂ ਅੱਖਾਂ ਬੰਦ ਕਰਕੇ ਕਿਤੇ ਬੈਠੀ ਤੇ ਭੁੱਲ ਬਖਸ਼ਾ ਲਈ। ਉਹ ਮਾਈ ਭਾਗੋ ਵਰਗੀਆਂ ਨੇ ਸਾਡੀਆਂ ਸਾਡੀਆਂ ਮਾਵਾਂ ਜਿਹੜੀਆਂ ਇਹਨਾਂ ਧਰਨਿਆਂ 'ਚ ਬੈਠੀਆਂ ਨਾ, ਤਾਂ ਉਹ ਸਾਡੇ ਮਾਈ ਭਾਗੋ ਤੋਂ ਘੱਟ ਨਹੀਂ ਹੈਗੀਆਂ। ਉਹ ਉਹ ਸੂਰਮੇ ਆ ਸਾਡੇ, ਉਹਨਾਂ ਦੇ ਸਿਰਾਂ ਤੇ ਅਸੀਂ ਸਾਰੇ ਜਿਹੜੇ ਆ ਜਵਾਨ ਪੁੱਤ ਬੈਠੇ ਆ, ਅਸੀਂ ਖੇਡਦੇ ਫਿਰਦੇ ਆ ਕਿ ਸਾਡੀਆਂ ਮਾਵਾਂ ਨਾਲ ਆ ਸਾਡੇ ਬਜ਼ੁਰਗ ਮਾਣ ਮੱਤੇ ਨਾਲ ਬੈਠੇ। ਇਸ ਕਰਕੇ ਨਾ ਹੀ ਅਸੀਂ ਅੱਤਵਾਦੀ ਆ ਤੇ ਨਾ ਹੀ ਅੱਜ ਦਾ ਤੂੰ, ਮੈਂ ਤਾਂ ਉਹ ਭਾਸ਼ਾ ਵੀ ਨਹੀਂ ਸਾਡੇ ਬਜ਼ੁਰਗਾਂ ਨਾਲ, ਹਾਲਾਂਕਿ ਇਹਨਾਂ ਨੂੰ ਤੁਹਾਨੂੰ ਪਤਾ ਹੀ ਨਹੀਂ ਵੀ ਫੋਨਾਂ ਤੇ ਕੀ ਕੁਝ ਵਾਪਰੀ ਜਾਂਦਾ।
ਤਾਂ ਇਹਨਾਂ ਦਾ ਤਾਂ ਸੰਘਰਸ਼ 'ਚ ਧਿਆਨ ਹੈ। ਹੁਣ ਸਾਡੇ ਨੌਜਵਾਨ ਮੁੰਡੇ ਜਦੋਂ ਤੇਰੀ ਉਹ ਗੱਲ ਪੜ੍ਹਦੇ ਆ, ਤੇਰਾ ਟਵੀਟ ਦੇਖਦੇ ਆ, ਤਾਂ ਜਾਣੀ ਬਸ ਧਰਕਾਰ ਹੀ ਹੈ, ਹੋਰ ਨਹੀਂ ਮੈਂ ਤੈਨੂੰ ਕੁਝ ਕਹੂੰਗਾ। ਮਾਲਕ ਤੈਨੂੰ ਸਮੱਤ ਬਖਸ਼ੇ, ਤੇਰੀ ਤੇਰੀ ਬੁੱਧੀ ਜਿਹੜੀ ਕਿਸੇ ਹੋਰ ਪਾਸੇ ਗਈ ਵੀ ਹੈ, ਮਹਾਰਾਜ ਉਹਨੂੰ ਉਹਨੂੰ ਵਾਪਸ ਮੋੜ ਕੇ ਲਿਆਵੇ। ਜ਼ਰੂਰ ਆਪਦਾ ਪਸ਼ਚਾਤਾਪ ਕਰ ਲਈ, ਮਾਲਕ ਨੂੰ ਜਾਨ ਦੇਣੀ ਆਪਾਂ ਜੀ।
ਹਾਂ, ਜਿਹੜੀ ਪੋਸਟ ਪਾਈ ਆ ਜੀ, ਉਹਨੇ ਪੋਸਟ ਦੇ ਵਿੱਚ ਉਹਨੇ ਸਾਡੀ ਮਾਈ ਆ ਇੱਕ ਝੰਡਾ ਫੜਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ ਦਾ ਉਹਨੇ, ਤੇ ਉਹਦੀ ਫੋਟੋ ਦੇ ਨਾਲ ਉਹਨੇ ਫੋਟੋ ਜੋੜ ਕੇ ਪਾਈ ਆ ਵੀ ਇਹ ਪਹਿਲਾਂ ਇਹ ਮਾਤਾ ਰੋਲ ਕਰਦੀ ਆ, ਪੈਸੇ ਲੈ ਕੇ ਰੋਲ ਕਰਦੀ ਆ ਨਾ ਛੋਟੇ ਛੋਟੇ, ਉਹਨਾਂ ਨੇ ਲਿਖ ਕੇ ਪਾਇਆ।
ਆ ਜਾ, ਆਊਗਾ ਆਊਗਾ,
ਫਿਰ ਜਿਹੜੀਆਂ ਉਹਦੇ ਪਿੱਛੇ ਮਾਤਾ ਦਿਖ ਰਹੀਆਂ ਨੇ ਝੰਡੇ ਫੜੇ ਵਾਲੀਆਂ, ਉਹ ਵੀ ਰੋਲ ਵਾਲੀਆਂ ਨੇ। ਇਹ ਯਾਰ ਕਿੱਡੀ ਪੁਰਾਣੀ ਫੋਟੋ ਆ, ਤਿੰਨ ਚ ਸਾਢੇ ਤਿੰਨ ਮਹੀਨਿਆਂ ਤੋਂ ਮੋਰਚਾ ਲੱਗਿਆ ਹੋਇਆ ਸਾਡੀਆਂ ਯੂਨੀਅਨਾਂ ਦਾ। ਸਾਡੀਆਂ ਮਾਈਆਂ ਨੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਹ ਲੜਾਈ ਆ ਜਿਹੜੀ ਲੜੀ ਆ। ਜੇ ਅਸੀਂ ਖੇਤੀ ਕਰਦੇ ਸੀਗੇ, ਖੇਤਾਂ 'ਚ ਬਿਜ਼ੀ ਹੁੰਦੇ ਸੀਗੇ ਸਾਡੇ ਭਰਾ, ਤਾਂ ਮਾਈਆਂ ਆ ਕੇ ਮੋਰਚੇ ਸਾਂਭਦੀਆਂ ਸੀਗੀਆਂ। ਤੇ ਇਹ ਜਾਣ ਲੈਣਾ ਚਾਹੀਦਾ ਵੀ ਕੀ ਪਾ ਰਹੇ ਹੋ ਤੁਸੀਂ, ਕੀ ਪੋਸਟ ਕਰ ਰਹੇ ਹੋ, ਬੜੀ ਸ਼ਰਮ ਵਾਲੀ ਗੱਲ ਆ। ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਵੀ ਸਮਝੋ ਯਾਰ ਇਸ ਗੱਲ ਨੂੰ। ਤੁਸੀਂ ਫਿਲਮ ਦੇਖਣ ਜਾ ਵੜਦੇ ਹੋ ਐਂ ਜਾਂਦੀ ਹੈ ਨਾ, ਤੇ ਆਪਾਂ ਬਾਈਕਾਟ ਕਰੀਏ ਯਾਰ ਠੋਕ ਕੇ ਇਹਨਾਂ ਲੋਕਾਂ ਦਾ, ਜਿਹੜੇ ਲੋਕ ਪੰਜਾਬ ਦੇ ਹੱਕ 'ਚ ਨਹੀਂ ਖੜ ਸਕਦੇ, ਸਗੋਂ ਢਾਹ ਲਾ ਰਹੇ ਨੇ ਸਾਡੇ ਸੰਘਰਸ਼ ਨੂੰ, ਐਦਾਂ ਦੇ ਲੋਕਾਂ ਦਾ ਅਸੀਂ ਬਾਈਕਾਟ ਕਰੀਏ। ਸਤਿ ਸ਼੍ਰੀ ਅਕਾਲ।
ਕੰਮ ਹੀ ਇਹ ਕਰਨਾ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਜਿਹੜੇ
ਮੈਂ ਬਾਈ Kanwar Garewal, ਸੋ ਸਾਰੇ ਭਰਾ ਬੈਠੇ ਨੇ ਨਾਲ, ਇੱਧਰ ਬਜ਼ੁਰਗ ਬੈਠਾ, ਇਹ ਟਰੱਕ 'ਚ ਬੈਠੇ ਆ ਜੀ, ਤੇ ਮੋਰਚਾ ਲੱਗਿਆ ਹੋਇਆ ਦਿੱਲੀ।
ਟਰੱਕ 'ਚ ਬੈਠੇ ਹੈਗੇ
ਤੇ ਬਾਈ ਇੱਕ ਤੁਸੀਂ ਬੋਲਣਾ ਸੀਗਾ, ਇੱਕ ਕਹਿਣਾ ਸੀਗਾ ਕੁਛ ਉਹ ਆਪਣਾ ਐਕਟਰੈਸ ਬਾਰੇ, ਕੰਗਣਾ ਬਾਰੇ।
ਆ, ਅੱਜ ਨਾ ਇੱਕ ਇੱਕ ਬਾਪੂ ਇੱਕ ਕੁੜੀ ਹੈ ਬੰਬੇ ਫਿਲਮਾਂ 'ਚ ਕੰਮ ਕਰਦੀ ਆ, ਉਹਨੇ ਸਾਡੀ ਮਾਈ ਬਾਰੇ ਇੱਕ ਬਹੁਤ ਗਲਤ ਜਿਹਾ ਵਿਅੰਗ ਕੀਤਾ ਹੈ। ਅਸੀਂ ਅਸੀਂ ਗੁਰੂ ਕੇ ਵਾਲੇ ਆ, ਅਸੀਂ ਬਾਬੇ ਕੇ ਵਾਲੇ ਆ। ਗੱਲ ਸੁਣ ਬੀਬੀ, ਅਸੀਂ ਉਹ ਤਾਂ ਹੈ ਨਹੀਂ ਹੁਣ ਵੀ ਜਿੱਦਾਂ ਦੀ ਤੇਰੀ ਭਾਸ਼ਾ ਅਸੀਂ ਉਦਾਂ ਦੀ ਭਾਸ਼ਾ ਵਰਤਾਂਗੇ। ਅਸੀਂ ਉਹਨਾਂ ਦੇ ਧੀਆਂ ਪੁੱਤ ਹੀ ਹੈ ਨਹੀਂ ਜਿਹੜੇ ਐਸਾ ਐਸੀ ਭਾਸ਼ਾ ਵਰਤਾਂਗੇ। ਸਾਨੂੰ ਤਾਂ ਸਾਡੇ ਗੁਰੂ ਨੇ ਇੱਕੋ ਗੱਲ ਸਿਖਾਈ ਹੈ ਵੀ ਜਿਹੜੀ ਵੀ ਕੁੜੀ ਤੁਹਾਡੇ ਤੋਂ ਕੋਈ ਦਸ ਸਾਲ ਵੱਡੀ ਹੈ ਜਾਂ ਛੋਟੀ ਹੈ, ਸਾਡੀ ਉਹ ਭੈਣ ਹੀ ਹੈ। ਇਸ ਕਰਕੇ ਅਸੀਂ ਵੀ ਤੈਨੂੰ ਉਸੇ ਭਾਸ਼ਾ ਨਾਲ ਹੀ ਬੁਲਾਵਾਂਗੇ, ਕਿਉਂਕਿ ਸਾਡਾ ਕੱਦ ਤੇਰੇ ਤੋਂ ਬੜਾ ਵੱਡਾ ਹੈ। ਅਸੀਂ ਤੈਨੂੰ ਕੁਝ ਗੰਦੀ ਭਾਸ਼ਾ ਬੋਲ ਕੇ ਤੇਰੇ ਨਾਲ ਇੱਕ ਬਦਸਲੂਕੀ ਕਰਕੇ ਅਸੀਂ ਸਾਡੇ ਗੁਰੂਆਂ ਤੇ ਧੱਬਾ ਨਹੀਂ ਲਾਵਾਂਗੇ। ਤੈਨੂੰ ਤੇਰੀ ਸੋਚ ਨੂੰ ਧਰਕਾਰ ਹੈ, ਬਸ ਤੇਰੀ ਸੋਚ ਬਹੁਤ ਨੀਵੀਂ ਹੈ ਭੈਣ ਮੇਰੀ। ਉਮਰ 'ਚ ਤੂੰ ਮੈਥੋਂ ਵੱਡੀ ਹੋਏਂਗੀ, ਤੈਨੂੰ ਮਹਾਰਾਜ ਨੇ ਨਾਂ ਵੀ ਬਹੁਤ ਦਿੱਤਾ ਹੈ ਹਨਾ, ਪਰ ਜਿਹੜੀ ਗੱਲ ਬਾਣੀ ਚੋਂ ਕਦੇ ਫਰੋਲ ਕੇ ਦੇਖੀ ਅੰਗ, ਸਾਡਾ ਬਾਬਾ ਕਹਿੰਦਾ ਤਪੋ ਰਾਜ ਤੇ ਰਾਜੋ ਨਰਕ।
ਨਰਕ।
ਤਪ ਤੋਂ ਬਾਅਦ ਤੁਹਾਨੂੰ ਰਾਜ ਤਾਂ ਦਿੱਤਾ ਮਹਾਰਾਜ ਨੇ, ਤੁਹਾਨੂੰ ਮਸ਼ਹੂਰੀਆਂ, ਪੈਸਾ, ਮਾਇਆ, ਪਦਾਰਥ ਬਹੁਤ ਬਖਸ਼ਤੇ, ਪਰ ਬਸ ਗੱਲ ਹੋਈ ਹੈ ਕਿ ਤੜਕੇ ਅਸੀਂ ਪੜ੍ਹਦੇ ਹਾਂ ਸਾਰੇ, ਘੜੀ ਹੈ ਸੁਰਤ ਮਤ ਮਨ ਬੁੱਧ, ਤੂੰ ਚਾਰਾਂ ਤੋਂ ਵਾਂਝੀ ਰਹਿ ਗਈ ਭੈਣ। ਇਸ ਕਰਕੇ ਥੋੜਾ ਬਹੁਤਾ ਆਪਦੀ ਮੱਤ ਨੂੰ ਹਲੂਣਾ ਮਾਰ। ਉਹ ਜਿਹੜੀ ਬੀਬੀ ਬਾਰੇ ਵਿਅੰਗ ਕਰਦੀ ਹੈ ਨਾ, ਉਹ ਉਹ ਮਾਈ ਭਾਗੋ ਹੈ। ਤੁਹਾਡੀ ਪ੍ਰੋਬਲਮ ਇਹ ਹੈ ਕਿ ਤੁਸੀਂ ਲੋਕਾਂ ਨੇ ਨਾ ਇਤਿਹਾਸ ਨਹੀਂ ਪੜ੍ਹਿਆ।
ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਬਸ ਉਹੀ ਆ, ਤੁਹਾਡਾ ਹੰਕਾਰ ਸਿਰ ਚੜ੍ਹ ਕੇ ਬੋਲਦਾ, ਇਸ ਕਰਕੇ ਤੁਸੀਂ ਕੁਝ ਵੀ ਬੋਲ ਦਿੰਦੇ ਹੋ। ਤਾਂ ਜੇ ਉਹਦੀ ਦਰਗਾਹ 'ਚ ਜਾ ਕੇ ਮਾੜਾ ਮੋਟਾ ਚਾਹਣੀ ਹੈ ਤਾਂ ਅੱਜ ਹੀ ਆਪਦੀਆਂ ਅੱਖਾਂ ਬੰਦ ਕਰਕੇ ਕਿਤੇ ਬੈਠੀ ਤੇ ਭੁੱਲ ਬਖਸ਼ਾ ਲਈ। ਉਹ ਮਾਈ ਭਾਗੋ ਵਰਗੀਆਂ ਨੇ ਸਾਡੀਆਂ ਸਾਡੀਆਂ ਮਾਵਾਂ ਜਿਹੜੀਆਂ ਇਹਨਾਂ ਧਰਨਿਆਂ 'ਚ ਬੈਠੀਆਂ ਨਾ, ਤਾਂ ਉਹ ਸਾਡੇ ਮਾਈ ਭਾਗੋ ਤੋਂ ਘੱਟ ਨਹੀਂ ਹੈਗੀਆਂ। ਉਹ ਉਹ ਸੂਰਮੇ ਆ ਸਾਡੇ, ਉਹਨਾਂ ਦੇ ਸਿਰਾਂ ਤੇ ਅਸੀਂ ਸਾਰੇ ਜਿਹੜੇ ਆ ਜਵਾਨ ਪੁੱਤ ਬੈਠੇ ਆ, ਅਸੀਂ ਖੇਡਦੇ ਫਿਰਦੇ ਆ ਕਿ ਸਾਡੀਆਂ ਮਾਵਾਂ ਨਾਲ ਆ ਸਾਡੇ ਬਜ਼ੁਰਗ ਮਾਣ ਮੱਤੇ ਨਾਲ ਬੈਠੇ। ਇਸ ਕਰਕੇ ਨਾ ਹੀ ਅਸੀਂ ਅੱਤਵਾਦੀ ਆ ਤੇ ਨਾ ਹੀ ਅੱਜ ਦਾ ਤੂੰ, ਮੈਂ ਤਾਂ ਉਹ ਭਾਸ਼ਾ ਵੀ ਨਹੀਂ ਸਾਡੇ ਬਜ਼ੁਰਗਾਂ ਨਾਲ, ਹਾਲਾਂਕਿ ਇਹਨਾਂ ਨੂੰ ਤੁਹਾਨੂੰ ਪਤਾ ਹੀ ਨਹੀਂ ਵੀ ਫੋਨਾਂ ਤੇ ਕੀ ਕੁਝ ਵਾਪਰੀ ਜਾਂਦਾ। ਤਾਂ ਇਹਨਾਂ ਦਾ ਤਾਂ ਸੰਘਰਸ਼ 'ਚ ਧਿਆਨ ਹੈ। ਹੁਣ ਸਾਡੇ ਨੌਜਵਾਨ ਮੁੰਡੇ ਜਦੋਂ ਤੇਰੀ ਉਹ ਗੱਲ ਪੜ੍ਹਦੇ ਆ, ਤੇਰਾ ਟਵੀਟ ਦੇਖਦੇ ਆ, ਤਾਂ ਜਾਣੀ ਬਸ ਤਰਕਾਰ ਹੀ ਹੈ, ਹੋਰ ਨਹੀਂ ਮੈਂ ਤੈਨੂੰ ਕੁਝ ਕਹੂੰਗਾ। ਮਾਲਕ ਤੈਨੂੰ ਸਮੱਤ ਬਖਸ਼ੇ, ਤੇਰੀ ਤੇਰੀ ਬੁੱਧੀ ਜਿਹੜੀ ਕਿਸੇ ਹੋਰ ਪਾਸੇ ਗਈ ਵੀ ਹੈ, ਮਹਾਰਾਜ ਉਹਨੂੰ ਉਹਨੂੰ ਵਾਪਸ ਮੋੜ ਕੇ ਲਿਆਵੇ। ਜ਼ਰੂਰ ਆਪਦਾ ਪਸ਼ਚਾਤਾਪ ਕਰ ਲਈ, ਮਾਲਕ ਨੂੰ ਜਾਨ ਦੇਣੀ ਆਪਾਂ ਜੀ।
ਹਾਂ, ਜਿਹੜੀ ਪੋਸਟ ਪਾਈ ਆ ਜੀ, ਉਹਨੇ ਪੋਸਟ ਦੇ ਵਿੱਚ ਉਹਨੇ ਸਾਡੀ ਮਾਈ ਆ ਇੱਕ ਝੰਡਾ ਫੜਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ ਦਾ ਉਹਨੇ, ਤੇ ਉਹਦੀ ਫੋਟੋ ਦੇ ਨਾਲ ਉਹਨੇ ਫੋਟੋ ਜੋੜ ਕੇ ਪਾਈ ਆ ਵੀ ਇਹ ਪਹਿਲਾਂ ਇਹ ਮਾਤਾ ਰੋਲ ਕਰਦੀ ਆ, ਪੈਸੇ ਲੈ ਕੇ ਰੋਲ ਕਰਦੀ ਆ ਨਾ ਛੋਟੇ ਛੋਟੇ, ਉਹਨਾਂ ਨੇ ਲਿਖ ਕੇ ਪਾਇਆ।
ਆ ਜਾ, ਆਊਗਾ ਆਊਗਾ,
ਫਿਰ ਜਿਹੜੀਆਂ ਉਹਦੇ ਪਿੱਛੇ ਮਾਤਾ ਦਿਖ ਰਹੀਆਂ ਨੇ ਝੰਡੇ ਫੜੇ ਵਾਲੀਆਂ, ਉਹ ਵੀ ਰੋਲ ਵਾਲੀਆਂ ਨੇ। ਇਹ ਯਾਰ ਕਿੱਡੀ ਪੁਰਾਣੀ ਫੋਟੋ ਆ, ਤਿੰਨ ਚ ਸਾਢੇ ਤਿੰਨ ਮਹੀਨਿਆਂ ਤੋਂ ਮੋਰਚਾ ਲੱਗਿਆ ਹੋਇਆ ਸਾਡੀਆਂ ਯੂਨੀਅਨਾਂ ਦਾ। ਸਾਡੀਆਂ ਮਾਈਆਂ ਨੇ ਸਾਡੇ ਮੋਢੇ ਨਾਲ ਮੋਢੇ ਜੋੜ ਕੇ ਇਹ ਲੜਾਈ ਆ ਜਿਹੜੀ ਲੜੀ ਆ। ਜੇ ਅਸੀਂ ਖੇਤੀ ਕਰਦੇ ਸੀਗੇ, ਖੇਤਾਂ 'ਚ ਬਿਜ਼ੀ ਹੁੰਦੇ ਸੀਗੇ ਸਾਡੇ ਭਰਾ, ਤਾਂ ਮਾਈਆਂ ਆ ਕੇ ਮੋਰਚੇ ਸਾਂਭਦੀਆਂ ਸੀਗੀਆਂ। ਤੇ ਇਹ ਜਾਣ ਲੈਣਾ ਚਾਹੀਦਾ ਵੀ ਕੀ ਪਾ ਰਹੇ ਹੋ ਤੁਸੀਂ, ਕੀ ਪੋਸਟ ਕਰ ਰਹੇ ਹੋ, ਬੜੀ ਸ਼ਰਮ ਵਾਲੀ ਗੱਲ ਆ। ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਵੀ ਸਮਝੋ ਯਾਰ ਇਸ ਗੱਲ ਨੂੰ। ਤੁਸੀਂ ਫਿਲਮ ਦੇਖਣ ਜਾ ਵੜਦੇ ਹੋ ਅਹਿ ਜਾਂਦੀ ਹੈ ਨਾ, ਤੇ ਆਪਾਂ ਬਾਈਕਾਟ ਕਰੀਏ ਯਾਰ ਠੋਕ ਕੇ ਇਹਨਾਂ ਲੋਕਾਂ ਦਾ, ਜਿਹੜੇ ਲੋਕ ਪੰਜਾਬ ਦੇ ਹੱਕ 'ਚ ਨਹੀਂ ਖੜ ਸਕਦੇ, ਸਗੋਂ ਢਾਹ ਲਾ ਰਹੇ ਨੇ ਸਾਡੇ ਸੰਘਰਸ਼ ਨੂੰ, ਐਦਾਂ ਦੇ ਲੋਕਾਂ ਦਾ ਅਸੀਂ ਬਾਈਕਾਟ ਕਰੀਏ। ਸਤਿ ਸ਼੍ਰੀ ਅਕਾਲ।
ਕੰਮ ਹੀ ਇਹ ਕਰਨਾ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਜਿਹੜੇ
ਮੈਂ ਬਾਈ Kanwar Garewal, ਸੋ ਸਾਰੇ ਭਰਾ ਬੈਠੇ ਨੇ ਨਾਲ, ਇੱਧਰ ਬਜ਼ੁਰਗ ਬੈਠਾ, ਇਹ ਟਰੱਕ 'ਚ ਬੈਠੇ ਆ ਜੀ, ਤੇ ਮੋਰਚਾ ਲੱਗਿਆ ਹੋਇਆ ਦਿੱਲੀ।
ਟਰੱਕ 'ਚ ਬੈਠੇ ਹੈਗੇ
ਤੇ ਬਾਈ ਇੱਕ ਤੁਸੀਂ ਬੋਲਣਾ ਸੀਗਾ, ਇੱਕ ਕਹਿਣਾ ਸੀਗਾ ਕੁਛ ਉਹ ਆਪਣਾ ਐਕਟਰੈਸ ਬਾਰੇ, ਕੰਗਣਾ ਬਾਰੇ।
ਆ, ਅੱਜ ਨਾ ਇੱਕ ਇੱਕ ਬਾਪੂ ਇੱਕ ਕੁੜੀ ਹੈ ਬੰਬੇ ਫਿਲਮਾਂ 'ਚ ਕੰਮ ਕਰਦੀ ਆ, ਉਹਨੇ ਸਾਡੀ ਮਾਈ ਬਾਰੇ ਇੱਕ ਬਹੁਤ ਗਲਤ ਜਿਹਾ ਵਿਅੰਗ ਕੀਤਾ। ਅਸੀਂ ਅਸੀਂ ਗੁਰੂ ਕੇ ਆਏ ਆ, ਅਸੀਂ ਬਾਬੇ ਕੇ ਵਾਲੇ ਆ। ਗੱਲ ਸੁਣ ਬੀਬੀ, ਅਸੀਂ ਉਹ ਤਾਂ ਹੈ ਨਹੀਂ ਹੁਣ ਵੀ ਜਿੱਦਾਂ ਦੀ ਤੇਰੀ ਭਾਸ਼ਾ ਅਸੀਂ ਉਦਾਂ ਦੀ ਭਾਸ਼ਾ ਵਰਤਾਂਗੇ। ਅਸੀਂ ਉਹਨਾਂ ਦੇ ਧੀਆਂ ਪੁੱਤ ਹੀ ਹੈ ਨਹੀਂ ਜਿਹੜੇ ਐਸਾ ਐਸੀ ਭਾਸ਼ਾ ਵਰਤਾਂਗੇ। ਸਾਨੂੰ ਤਾਂ ਸਾਡੇ ਗੁਰੂ ਨੇ ਇੱਕੋ ਗੱਲ ਸਿਖਾਈ ਹੈ ਵੀ ਜਿਹੜੀ ਵੀ ਕੁੜੀ ਤੁਹਾਡੇ ਤੋਂ ਕੋਈ ਦਸ ਸਾਲ ਵੱਡੀ ਹੈ ਜਾਂ ਛੋਟੀ ਹੈ, ਸਾਡੀ ਉਹ ਭੈਣ ਹੀ ਹੈ। ਇਸ ਕਰਕੇ ਅਸੀਂ ਵੀ ਤੈਨੂੰ ਉਸੇ ਭਾਸ਼ਾ ਨਾਲ ਹੀ ਬੁਲਾਵਾਂਗੇ, ਕਿਉਂਕਿ ਸਾਡਾ ਕੱਦ ਤੇਰੇ ਤੋਂ ਬੜਾ ਵੱਡਾ ਹੈ। ਅਸੀਂ ਤੈਨੂੰ ਕੁਝ ਗੰਦੀ ਭਾਸ਼ਾ ਬੋਲ ਕੇ ਤੇਰੇ ਨਾਲ ਇੱਕ ਬਦਸਲੂਕੀ ਕਰਕੇ ਅਸੀਂ ਸਾਡੇ ਗੁਰੂਆਂ ਤੇ ਧੱਬਾ ਨਹੀਂ ਲਾਵਾਂਗੇ। ਤੈਨੂੰ ਤੇਰੀ ਸੋਚ ਨੂੰ ਤਰਕਾਰ ਹੈ ਬਸ।
ਤੇਰੀ ਸੋਚ ਬਹੁਤ ਨੀਵੀਂ ਹੈ ਭੈਣ ਮੇਰੀ, ਉਮਰ 'ਚ ਤੂੰ ਮੈਥੋਂ ਵੱਡੀ ਹੋਏਂਗੀ, ਤੈਨੂੰ ਮਹਾਰਾਜ ਨੇ ਨਾਂ ਵੀ ਬਹੁਤ ਦਿੱਤਾ ਹੈ ਹਨਾ, ਪਰ ਜਿਹੜੀ ਗੱਲ ਬਾਣੀ ਚੋਂ ਕਦੇ ਫਰੋਲ ਕੇ ਦੇਖੀ ਅੰਗ, ਸਾਡਾ ਬਾਬਾ ਕਹਿੰਦਾ ਤਪੋ ਰਾਜ ਤੇ ਰਾਜੋ ਨਰਕ।
ਨਰਕ।
ਤਪ ਤੋਂ ਬਾਅਦ ਤੁਹਾਨੂੰ ਰਾਜ ਤਾਂ ਦਿੱਤਾ ਮਹਾਰਾਜ ਨੇ, ਤੁਹਾਨੂੰ ਮਸ਼ਹੂਰੀਆਂ, ਪੈਸਾ, ਮਾਇਆ, ਪਦਾਰਥ ਬਹੁਤ ਬਖਸ਼ਤੇ, ਪਰ ਬਸ ਗੱਲ ਹੋਈ ਹੈ ਕਿ ਤੜਕੇ ਅਸੀਂ ਪੜ੍ਹਦੇ ਹਾਂ ਸਾਰੇ, ਘੜੀਐ ਸੁਰਤ ਮਤ ਮਨ ਬੁੱਧ, ਤੂੰ ਚਾਰਾਂ ਤੋਂ ਵਾਂਝੀ ਰਹਿ ਗਈ ਭੈਣ। ਇਸ ਕਰਕੇ ਥੋੜਾ ਬਹੁਤਾ ਆਪਦੀ ਮੱਤ ਨੂੰ ਹਲੂਣਾ ਮਾਰ। ਉਹ ਜਿਹੜੀ ਬੀਬੀ ਬਾਰੇ ਵਿਅੰਗ ਕਰਦੀ ਹੈ ਨਾ, ਉਹ ਉਹ ਮਾਈ ਭਾਗੋ ਹੈ। ਤੁਹਾਡੀ ਪ੍ਰੋਬਲਮ ਇਹ ਹੈ ਕਿ ਤੁਸੀਂ ਲੋਕਾਂ ਨੇ ਨਾ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਬਸ ਉਹੀ ਹੈ ਤੁਹਾਡਾ ਹੰਕਾਰ ਸਿਰ ਚੜ੍ਹ ਕੇ ਬੋਲਦਾ, ਇਸ ਕਰਕੇ ਤੁਸੀਂ ਕੁਝ ਵੀ ਬੋਲ ਦਿੰਦੇ ਹੋ। ਤਾਂ ਜੇ ਉਹਦੀ ਦਰਗਾਹ 'ਚ ਜਾ ਕੇ ਮਾੜਾ ਮੋਟਾ ਚਾਹਣੀ ਹੈ ਤਾਂ ਅੱਜ ਹੀ ਆਪਦੀਆਂ ਅੱਖਾਂ ਬੰਦ ਕਰਕੇ ਕਿਤੇ ਬੈਠੀ ਤੇ ਭੁੱਲ ਬਖਸ਼ਾ ਲਈ। ਉਹ ਮਾਈ ਭਾਗੋ ਵਰਗੀਆਂ ਨੇ ਸਾਡੀਆਂ ਸਾਡੀਆਂ ਮਾਵਾਂ ਜਿਹੜੀਆਂ ਇਹਨਾਂ ਧਰਨਿਆਂ 'ਚ ਬੈਠੀਆਂ ਨਾ, ਤਾਂ ਉਹ ਸਾਡੇ ਮਾਈ ਭਾਗੋ ਤੋਂ ਘੱਟ ਨਹੀਂ ਹੈਗੀਆਂ। ਉਹ ਉਹ ਸੂਰਮੇ ਆ ਸਾਡੇ, ਉਹਨਾਂ ਦੇ ਸਿਰਾਂ ਤੇ ਅਸੀਂ ਸਾਰੇ ਜਿਹੜੇ ਆ ਜਵਾਨ ਪੁੱਤ ਬੈਠੇ ਆ, ਅਸੀਂ ਖੇਡਦੇ ਫਿਰਦੇ ਆ ਕਿ ਸਾਡੀਆਂ ਮਾਵਾਂ ਨਾਲ ਆ ਸਾਡੇ ਬਜ਼ੁਰਗ ਮਾਣ ਮੱਤੇ ਨਾਲ ਬੈਠੇ। ਇਸ ਕਰਕੇ ਨਾ ਹੀ ਅਸੀਂ ਅੱਤਵਾਦੀ ਆ ਤੇ ਨਾ ਹੀ ਅੱਜ ਦਾ ਤੂੰ, ਮੈਂ ਤਾਂ ਉਹ ਭਾਸ਼ਾ ਵੀ ਨਹੀਂ ਸਾਡੇ ਬਜ਼ੁਰਗਾਂ ਨਾਲ, ਹਾਲਾਂਕਿ ਇਹਨਾਂ ਨੂੰ ਤੁਹਾਨੂੰ ਪਤਾ ਹੀ ਨਹੀਂ ਵੀ ਫੋਨਾਂ ਤੇ ਕੀ ਕੁਝ ਵਾਪਰੀ ਜਾਂਦਾ। ਤਾਂ ਇਹਨਾਂ ਦਾ ਤਾਂ ਸੰਘਰਸ਼ 'ਚ ਧਿਆਨ ਹੈ। ਹੁਣ ਸਾਡੇ ਨੌਜਵਾਨ ਮੁੰਡੇ ਜਦੋਂ ਤੇਰੀ ਉਹ ਗੱਲ ਪੜ੍ਹਦੇ ਆ, ਤੇਰਾ ਟਵੀਟ ਦੇਖਦੇ ਆ, ਤਾਂ ਜਾਣੀ ਬਸ ਦਰਕਾਰ ਹੀ ਹੈ, ਹੋਰ ਨਹੀਂ ਮੈਂ ਤੈਨੂੰ ਕੁਝ ਕਹੂੰਗਾ। ਮਾਲਕ ਤੈਨੂੰ ਸਮੱਤ ਬਖਸ਼ੇ, ਤੇਰੀ ਤੇਰੀ ਬੁੱਧੀ ਜਿਹੜੀ ਕਿਸੇ ਹੋਰ ਪਾਸੇ ਗਈ ਵੀ ਹੈ, ਮਹਾਰਾਜ ਉਹਨੂੰ ਉਹਨੂੰ ਵਾਪਸ ਮੋੜ ਕੇ ਲਿਆਵੇ। ਜ਼ਰੂਰ ਆਪਦਾ ਪਸ਼ਚਾਤਾਪ ਕਰ ਲਈ, ਮਾਲਕ ਨੂੰ ਜਾਣ ਦੇਣੀ ਆਪਾਂ ਜੀ।
ਹਾਂ, ਜਿਹੜੀ ਪੋਸਟ ਪਾਈ ਆ ਜੀ, ਉਹਨੇ ਪੋਸਟ ਦੇ ਵਿੱਚ ਉਹਨੇ ਸਾਡੀ ਮਾਈ ਆ ਇੱਕ ਝੰਡਾ ਫੜਿਆ ਹੋਇਆ ਕਿਸਾਨ ਯੂਨੀਅਨ ਉਗਰਾਹਾਂ ਦਾ ਉਹਨੇ, ਤੇ ਉਹਦੀ ਫੋਟੋ ਦੇ ਨਾਲ ਉਹਨੇ ਫੋਟੋ ਜੋੜ ਕੇ ਪਾਈ ਆ ਵੀ ਇਹ ਪਹਿਲਾਂ ਇਹ ਮਾਤਾ ਰੋਲ ਕਰਦੀ ਆ, ਪੈਸੇ ਲੈ ਕੇ ਰੋਲ ਕਰਦੀ ਆ ਨਾ ਛੋਟੇ ਛੋਟੇ, ਉਹਨਾਂ ਨੇ ਲਿਖ ਕੇ ਪਾਇਆ।
ਆ ਜਾ, ਆਊਗਾ ਆਊਗਾ।
ਫਿਰ ਜਿਹੜੀਆਂ ਉਹਦੇ ਪਿੱਛੇ ਮਾਤਾ ਦਿਖ ਰਹੀਆਂ ਨੇ ਝੰਡੇ ਫੜੇ ਵਾਲੀਆਂ, ਉਹ ਵੀ ਰੋਲ ਵਾਲੀਆਂ ਨੇ। ਇਹ ਯਾਰ ਕਿੱਡੀ ਪੁਰਾਣੀ ਫੋਟੋ ਆ, ਤਿੰਨ ਚ ਸਾਢੇ ਤਿੰਨ ਮਹੀਨਿਆਂ ਤੋਂ ਮੋਰਚਾ ਲੱਗਿਆ ਹੋਇਆ ਸਾਡੀਆਂ ਯੂਨੀਅਨਾਂ ਦਾ। ਸਾਡੀਆਂ ਮਾਈਆਂ ਨੇ ਸਾਡੇ ਮੋਢੇ ਨਾਲ ਮੋਢੇ ਜੋੜ ਕੇ ਇਹ ਲੜਾਈ ਆ ਜਿਹੜੀ ਲੜੀ ਆ। ਜੇ ਅਸੀਂ ਖੇਤੀ ਕਰਦੇ ਸੀਗੇ, ਖੇਤਾਂ 'ਚ ਬਿਜ਼ੀ ਹੁੰਦੇ ਸੀਗੇ ਸਾਡੇ ਭਰਾ, ਤਾਂ ਮਾਈਆਂ ਆ ਕੇ ਮੋਰਚੇ ਸਾਂਭਦੀਆਂ ਸੀਗੀਆਂ। ਤੇ ਇਹ ਜਾਣ ਲੈਣਾ ਚਾਹੀਦਾ ਵੀ ਕੀ ਪਾ ਰਹੇ ਹੋ ਤੁਸੀਂ, ਕੀ ਪੋਸਟ ਕਰ ਰਹੇ ਹੋ, ਬੜੀ ਸ਼ਰਮ ਵਾਲੀ ਗੱਲ ਆ। ਪੰਜਾਬੀਆਂ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਵੀ ਸਮਝੋ ਯਾਰ ਇਸ ਗੱਲ ਨੂੰ। ਤੁਸੀਂ ਫਿਲਮ ਦੇਖਣ ਜਾ ਵੜਦੇ ਹੋ ਐਂ ਜਾਂਦੀ ਹੈ ਨਾ, ਤੇ ਆਪਾਂ ਬਾਈਕਾਟ ਕਰੀਏ ਯਾਰ ਠੋਕ ਕੇ ਇਹਨਾਂ ਲੋਕਾਂ ਦਾ, ਜਿਹੜੇ ਲੋਕ ਪੰਜਾਬ ਦੇ ਹੱਕ 'ਚ ਨਹੀਂ ਖੜ ਸਕਦੇ, ਸਗੋਂ ਢਾਲ।